ਸਤਿ ਸ਼੍ਰੀ ਅਕਾਲ ਦੋਸਤੋ। ਦੋਸਤੋ, ਮੈਂ ਤੁਹਾਡਾ ਦੋਸਤ ਹਰਵੰਸ ਫਰੋਮ ਜਲਾਲਾਬਾਦ। ਇੱਧਰ ਉੱਧਰ ਦੀ ਗੱਲਾਂ ਦੇ ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਦੋਸਤੋ। ਦੋਸਤੋ, ਸਾਡੇ ਚੈਨਲ ਦਾ ਮਕਸਦ ਹੀ ਹੈ ਕਿ ਤੁਹਾਨੂੰ ਜਿਹੜੀਆਂ ਰੋਜ਼ਾਨਾ 'ਚ ਰੂਟੀਨ 'ਚ ਸੁਣਨ ਨੂੰ ਗੱਲਾਂ ਮਿਲਦੀਆਂ, ਕੋਈ ਇੱਧਰ ਦੀਆਂ ਉੱਧਰ ਦੀਆਂ ਆਮ ਨੋਰਮਲ ਗੱਲਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਜੋ ਅਸੀਂ ਕਿਸੇ ਤੋਂ ਸੁਣਦੇ ਹਾਂ, ਉਹ ਤੁਹਾਡੇ ਨਾਲ ਗੱਲਾਂ ਸਾਂਝੀਆਂ ਕਰਾਂਗੇ। ਇਹ ਸਾਡਾ ਮਕਸਦ ਹੈ ਕਿ ਹਰ ਗੱਲ ਤੁਹਾਡੇ ਤੱਕ ਪਹੁੰਚਾਉਣੀ। ਤੇ ਦੋਸਤੋ, ਜੇ ਤੁਸੀਂ ਨਵੇਂ ਹੋ ਤਾਂ ਸਾਡੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਤਾਂ ਕਿ ਤੁਹਾਨੂੰ ਹਰੇਕ ਤਰ੍ਹਾਂ ਦੀ ਨਵੀਂ ਤੋਂ ਨਵੀਂ ਕੋਈ ਅਪਡੇਟ ਮਿਲਦੀ ਰਹੇ। ਹਾਂਜੀ ਦੋਸਤੋ, ਅੱਜ ਦੀ ਸ਼ੁਰੂਆਤ ਅਸੀਂ ਕਰਦੇ ਹਾਂ ਜ਼ਮੀਨ ਜਾਇਦਾਦ, ਜੋ ਸਾਡੀਆਂ ਜੱਦੀ ਪੁਸ਼ਤਾਂ ਜ਼ਮੀਨਾਂ ਸਾਡੇ ਦਾਦਿਆਂ ਪੜਦਾਦਿਆਂ ਤੋਂ ਚਲਦੀਆਂ ਆ ਰਹੀਆਂ ਹੈ। ਅੱਜ ਅਸੀਂ ਉਹਨਾਂ ਤੇ ਗੱਲਬਾਤ ਤੁਹਾਡੇ ਨਾਲ ਸਾਂਝੀ ਕਰਾਂਗੇ। ਜੋ ਅਸੀਂ ਸੁਣਿਆ, ਉਹ ਤੁਹਾਨੂੰ ਅੱਜ ਸੁਣਾਵਾਂਗੇ। ਜੋ ਅਸੀਂ ਕਿਸੇ ਕਥਾ ਦੇ ਵਿੱਚ ਜਾਂ ਕਿਸੇ ਤੋਂ ਵੀ ਸੁਣੀ ਹੈ ਗੱਲ, ਉਹ ਅਸੀਂ ਤੁਹਾਡੇ ਨਾਲ ਸਾਂਝੀ ਕਰਾਂਗੇ। ਤਾਂ ਦੋਸਤੋ, ਬਣੇ ਰਹੋ ਸਾਡੇ ਨਾਲ। ਅਸੀਂ ਤੁਹਾਨੂੰ ਸੁਣਾਉਣ ਲੱਗੇ ਹਾਂ ਜ਼ਮੀਨ ਜਾਇਦਾਦ, ਜੋ ਅੱਜ ਕੱਲ੍ਹ ਭੈਣਾਂ ਭਰਾ ਜ਼ਮੀਨਾਂ ਜਾਇਦਾਦਾਂ ਪਿੱਛੇ ਲੜਦੇ ਆ, ਤੇ ਉਹਦੇ ਬਾਰੇ ਅਸੀਂ ਤੁਹਾਨੂੰ ਅੱਜ ਜਾਣਕਾਰੀ ਦਿਆਂਗੇ। ਇੱਕ ਵਾਰ ਦੀ ਗੱਲ ਹੈ ਕਿ ਦੋ ਭਰਾ ਹੁੰਦੇ ਆ ਔਰ ਉਹਨਾਂ ਦੇ ਮੰਮੀ ਡੈਡੀ। ਉਹਨਾਂ ਦੇ ਫਾਦਰ ਦੀ ਡੈਥ ਹੋ ਜਾਂਦੀ ਆ। ਉਹਨਾਂ ਕੋਲ 9 ਕਿੱਲੇ ਜ਼ਮੀਨ ਹੁੰਦੀ ਆ ਔਰ ਉਹ ਜ਼ਮੀਨ ਦੋਵਾਂ ਭਰਾਵਾਂ ਦੇ ਵਿੱਚ ਵੰਡੀ ਜਾਂਦੀ ਹੈ। ਉਹਨਾਂ ਦਾ ਬਟਵਾਰਾ ਕਿਵੇਂ ਹੁੰਦਾ ਕਿ 4-4 ਕਿੱਲੇ ਜ਼ਮੀਨ ਦੋਵੇਂ ਭਰਾ ਵੰਡ ਲੈਂਦੇ ਆ ਤੇ ਜੋ 1 ਕਿੱਲਾ ਜ਼ਮੀਨ ਹੈ, ਉਹ ਜਿਹਦੇ ਨਾਲ ਉਹਦੀ ਮਾਤਾ ਰਹੇਗੀ, ਉਸ ਨੂੰ ਦੇ ਦਿੱਤਾ ਜਾਏਗਾ। ਜਦੋਂ ਤੱਕ ਉਹਨਾਂ ਦੀ ਮਾਤਾ ਜਿੰਦਾ ਹੈ, ਉਹ ਵਾਹੀ ਕਰੇਗਾ। ਜਦੋਂ ਉਹਨਾਂ ਦੀ ਮਾਤਾ ਦੀ ਡੈਥ ਹੋ ਜਾਏਗੀ ਤੇ ਉਹ 1 ਕਿੱਲਾ ਵੀ 4-4 ਕਨਾਲਾਂ ਵੰਡੀਆਂ ਜਾਣਗੀਆਂ ਦੋਵਾਂ ਭਰਾਵਾਂ ਦੇ ਵਿੱਚ। ਇਸ ਤਰ੍ਹਾਂ ਚੱਲਦਾ ਰਿਹਾ ਜੀ। ਕੁਛ ਟਾਈਮ ਬਾਅਦ ਉਹਨਾਂ ਦੀ ਮਾਤਾ ਦੀ ਡੈਥ ਹੋ ਜਾਂਦੀ ਹੈ ਤੇ ਹੁਣ ਗੱਲ ਆ ਗਈ ਬਟਵਾਰੇ ਦੀ ਕਿ ਜੋ 1 ਕਿੱਲਾ ਬਚਿਆ ਸੀ, ਉਹਨਾਂ ਵਿੱਚੋਂ 4-4 ਕਨਾਲਾਂ ਦੋਵਾਂ ਭਰਾਵਾਂ ਨੇ ਵੰਡਣੀਆਂ ਸੀ। ਗੱਲ ਕੀ ਹੋਈ ਕਿ ਜਿਹਦੇ ਕੋਲ ਉਹਨਾਂ ਦੀ ਮਾਤਾ ਰਹਿੰਦੀ ਸੀ, ਜਿਸ ਭਰਾ ਕੋਲ, ਉਸ ਨੇ ਕੀ ਹੈ, ਵਸੀਅਤ ਕਰਵਾ ਲਈ ਕਿ ਮਰਨ ਤੋਂ ਬਾਅਦ ਉਹ 1 ਕਿੱਲਾ ਪੂਰਾ ਦਾ ਪੂਰਾ ਉਸ ਦੇ ਨਾਮ ਹੋ ਜਾਏਗਾ। ਤੇ ਜਦੋਂ ਦੂਸਰੇ ਭਰਾ ਨੂੰ ਪਤਾ ਲੱਗਾ ਕਿ ਮਾਤਾ ਦੀ ਡੈਥ ਤੋਂ ਬਾਅਦ 1 ਕਿੱਲਾ ਜਿਹੜਾ ਹੈ ਉਸਦੇ ਦੂਸਰੇ ਭਰਾ ਦੇ ਨਾਮ ਚੜ੍ਹ ਗਿਆ ਹੈ, ਤਾਂ ਉਸ ਨੇ ਕੇਸ ਦਰਜ ਕਰ ਦਿੱਤਾ, ਜਿਸ ਕਾਰਨ ਕੇਸਾਂ ਦੇ ਚੱਕਰ ਕੱਟਦੇ ਕੱਟਦੇ ਉਸ ਨੂੰ 3 ਸਾਲ ਹੋ ਗਏ, ਕੋਈ ਵੀ ਹੱਲ ਨਹੀਂ ਨਿਕਲ ਰਿਹਾ ਸੀ ਔਰ ਬਹੁਤ ਹੀ ਪਰੇਸ਼ਾਨ ਸੀ।
ਇੱਕ ਵਾਰ ਉਹ ਤਰੀਕ ਦੇ ਉੱਤੇ ਬਹੁਤ ਹੀ ਦੁਖੀ ਬੈਠੇ ਸਨ ਤੇ ਇੱਕ ਬਾਬਾ ਜੀ ਉੱਥੇ ਆਏ, ਤਾਂ ਉਹਨਾਂ ਦੀ ਪਰੇਸ਼ਾਨੀ ਨੂੰ ਪੁੱਛਣ ਲੱਗੇ ਕਿ ਤੁਹਾਨੂੰ ਕੀ, ਤੁਸੀਂ ਬਹੁਤ ਦੁਖੀ ਬੈਠੇ ਹੋ, ਕੀ ਗੱਲਬਾਤ ਹੈ? ਤੇ ਉਹਨਾਂ ਨੇ ਆਪਣੀ ਸਾਰੀ ਕਥਾ ਸੁਣਾਈ ਕਿ ਇਸ ਤਰ੍ਹਾਂ ਮੇਰਾ ਭਰਾ ਮੈਨੂੰ 4 ਕਨਾਲਾਂ ਜ਼ਮੀਨ ਨਹੀਂ ਦੇ ਰਿਹਾ। ਇਹ ਗੱਲ ਹੋਈ ਸੀ ਕਿ ਮਾਤਾ ਦੀ ਡੈਥ ਤੋਂ ਬਾਅਦ 4 ਕਨਾਲਾਂ ਮੇਰੇ ਨਾਂ ਚੜ੍ਹੀ ਸੀ, ਪਰ ਉਸਨੇ ਮੇਰੇ ਨਾਲ ਧੋਖਾ ਕੀਤਾ ਹੈ। ਉਸਨੇ ਵਸੀਅਤ ਕਰਵਾ ਲਈ ਹੈ ਕਿ ਪੂਰੀ ਦੇ ਪੂਰਾ ਕਿੱਲਾ ਉਹ ਆਪਣੇ ਨਾਮ ਕਰਵਾ ਗਿਆ ਹੈ ਤੇ ਹੁਣ ਮੈਂ ਕੇਸ ਲਾਇਆ ਹੈ, ਜਿਸ ਦਾ ਕੋਈ ਵੀ ਹੱਲ ਨਹੀਂ ਨਿਕਲ ਰਿਹਾ। 3 ਸਾਲ ਤੋਂ ਮੈਂ ਬਹੁਤ ਦੁਖੀ ਹਾਂ, ਬਹੁਤ ਪਰੇਸ਼ਾਨ ਹਾਂ। ਬਾਬਾ ਜੀ ਨੇ ਉਸ ਨੂੰ ਦੱਸਿਆ ਕਿ ਦੁਖੀ ਹੋਣ ਦੀ ਲੋੜ ਨਹੀਂ, ਜੋ ਕਿਸਮਤ 'ਚ ਹੋਏਗਾ ਉਹ ਤੁਹਾਨੂੰ ਮਿਲ ਜਾਏਗਾ। ਜੇ 4 ਕਨਾਲਾਂ ਤੁਹਾਡੇ ਬ੍ਰਦਰ ਨੇ ਤੁਹਾਨੂੰ ਨਹੀਂ ਦਿੱਤੀਆਂ, ਤੁਹਾਡੇ ਭਰਾ ਨੇ ਨਹੀਂ ਦਿੱਤੀਆਂ, ਤਾਂ ਤੁਸੀਂ ਦੁਖੀ ਨਾ ਹੋ, ਜੋ ਹੈ ਉਹਦੇ ਵਿੱਚ ਹੀ ਖੁਸ਼ ਰਹੋ। ਤਾਂ ਉਸਨੇ ਬੋਲਿਆ ਕਿ ਮੈਂ ਆਪਣੀਆਂ 4 ਕਨਾਲਾਂ ਕਿਉਂ ਛੱਡਾਂ, ਉਹ ਮੇਰੇ ਹੱਕ ਹੈ, ਮੈਂ ਉਸਨੂੰ ਲੈ ਕੇ ਛੱਡਾਂਗਾ। ਤਾਂ ਬਾਬਾ ਜੀ ਨੇ ਬੋਲਿਆ ਕਿ ਤੁਸੀਂ ਫਿਰ ਹਮੇਸ਼ਾ ਦੁਖੀ ਰਹੋਗੇ, ਕਿਉਂਕਿ ਕੇਸ ਕਦੇ ਖਤਮ ਨਹੀਂ ਹੁੰਦੇ ਔਰ ਕੇਸ ਕੋਈ ਵੀ ਕਿਸੇ ਚੀਜ਼ ਦਾ ਹੱਲ ਨਹੀਂ ਹੈ। ਦੂਸਰੀ ਗੱਲ, ਜੇ ਤੁਸੀਂ ਦੁਖੀ ਰਹਿੰਦੇ ਹੋ ਤਾਂ ਉਸਦਾ ਹੱਲ ਮੇਰੇ ਕੋਲ ਹੈ। ਮੈਂ ਤੁਹਾਡਾ ਦੁੱਖ ਦਰਦ ਸਭ ਦੂਰ ਕਰ ਸਕਦਾ ਹਾਂ, ਉਹ ਵੀ 1 ਮਿੰਟ ਦੇ ਵਿੱਚ। ਔਰ ਉਹ ਇਨਸਾਨ ਬਹੁਤ ਖੁਸ਼ ਹੋਇਆ। ਉਸਨੇ ਸੋਚਿਆ ਸ਼ਾਇਦ ਬਾਬਾ ਜੀ ਕੋਲ ਕੋਈ ਇਹੋ ਜਿਹੀ ਤਰਕੀਬ ਹੋਏਗੀ ਜੋ 4 ਕਨਾਲਾਂ ਮੈਨੂੰ ਦਵਾ ਦੇਗੀ। ਉਸਨੇ ਜਲਦੀ ਨਾਲ ਬਾਬਾ ਜੀ ਨੂੰ ਪੁੱਛਿਆ ਕਿ ਤੁਸੀਂ ਦੱਸੋ ਕਿ ਕੀ ਇਹੋ ਜਿਹੀ ਤੁਹਾਡੇ ਕੋਲੇ ਸਕੀਮ ਹੈ ਜੋ ਤੁਸੀਂ ਮੈਨੂੰ ਖੁਸ਼ ਕਰ ਸਕਦੇ ਹੋ। ਤੇ ਬਾਬਾ ਜੀ ਨੇ ਦੱਸਿਆ ਕਿ ਤੁਸੀਂ ਇਹ ਸੋਚ ਲਓ ਕਿ ਤੁਹਾਡੇ ਕੋਲੇ 8 ਕਿੱਲੇ ਤੁਹਾਡੇ ਬਾਪ ਦੀ ਜ਼ਮੀਨ ਸੀ ਤੇ ਉਹਨਾਂ ਦੇ ਮਰਨ ਤੋਂ ਬਾਅਦ 4-4 ਕਨਾਲ, 4-4 ਕਿੱਲੇ ਤੁਹਾਡੇ ਦੋਨਾਂ ਦੇ ਨਾਂ ਚੜ੍ਹ ਗਈ। ਬਸ ਤੁਸੀਂ ਇੰਨੇ ਵਿੱਚ ਖੁਸ਼ ਹੋ ਤੇ ਆਪਣਾ ਕੇਸ ਵਾਪਸ ਲੈ ਲਓ, ਤੁਸੀਂ ਹਮੇਸ਼ਾ ਖੁਸ਼ ਰਹੋਗੇ ਔਰ ਕਿਸੇ ਤਰ੍ਹਾਂ ਦੀ ਤੁਹਾਡੀ ਤੇ ਜਿੰਨੀ ਵੀ ਟੈਨਸ਼ਨ ਹੈ ਖਤਮ ਹੋ ਜਾਏਗੀ। ਤਾਂ ਉਹ ਇਨਸਾਨ ਇੰਨਾ ਲਾਇਕ ਨਿਕਲਿਆ, ਉਸਨੇ ਬਾਬਾ ਜੀ ਦੀ ਗੱਲ ਮੰਨੀ ਔਰ ਕੇਸ ਨੂੰ ਵਾਪਸ ਲੈ ਲਿਆ ਔਰ ਖੁਸ਼ੀ-ਖੁਸ਼ੀ ਘਰ ਵਾਪਸ ਚਲੇ ਗਿਆ। ਜਦੋਂ ਉਸਦਾ ਦੂਸਰਾ ਭਰਾ ਤਰੀਕ 'ਤੇ ਆਇਆ ਤਾਂ ਉਸ ਨੂੰ ਤਰੀਕ 'ਤੇ ਆਉਣ ਤੋਂ ਬਾਅਦ ਪਤਾ ਲੱਗਿਆ ਕਿ ਉਸਦੇ ਭਰਾ ਨੇ ਕੇਸ ਵਾਪਸ ਲੈ ਲਿਆ। ਕੁਛ ਦਿਨ ਬਾਅਦ ਉਸਦੇ ਮੁੰਡੇ ਦੀ ਮੈਰਿਜ ਹੋ ਗਈ ਔਰ ਮੈਰਿਜ ਇੱਕ ਆਈਲੈਟਸ ਕੀਤੀ ਕੁੜੀ ਨਾਲ ਹੋ ਗਈ, ਕਿਉਂਕਿ ਜਿਸ ਨੇ ਕੁੜੀ ਨੇ ਆਈਲੈਟਸ ਕੀਤੀ ਹੁੰਦੀ ਹੈ ਤਾਂ ਉਸਦਾ ਪੂਰਾ ਖਰਚਾ ਜੋ ਹੈ ਉਹਦਾ ਸਹੁਰਾ ਪਰਿਵਾਰ ਕਰਦਾ ਉਸਨੂੰ ਫੋਰਨ ਭੇਜਣ ਦੇ ਵਿੱਚ। 16 ਤੋਂ 17 ਲੱਖ ਰੁਪਇਆ ਜੋ ਹੈ ਫੋਰਨ ਦਾ ਲੱਗਦਾ ਖਰਚ ਹੁੰਦਾ ਹੈ। ਪਰ ਉਹਨੂੰ ਰਿਸ਼ਤਾ ਇਹੋ ਜਿਹਾ ਮਿਲਿਆ ਕਿ ਜੋ ਉਸਦੇ ਲੜਕੇ ਦੇ ਸਹੁਰਾ ਪਰਿਵਾਰ ਸੀ, ਉਹਨਾਂ ਨੇ ਬੋਲਿਆ ਕਿ ਲੜਕੀ ਦਾ ਅੱਧਾ ਖਰਚਾ ਅਸੀਂ ਚੱਕਾਂਗੇ ਤੇ ਅੱਧਾ ਤੁਸੀਂ ਚੁੱਕੋ ਤੇ ਆਪਾਂ ਕੁੜੀ ਨੂੰ ਬਾਹਰ ਭੇਜ ਦਿੰਦੇ ਹਾਂ। ਇਸੇ ਤਰ੍ਹਾਂ ਹੀ ਕੀਤਾ, ਉਹਨਾਂ ਨੇ ਅੱਧਾ ਖਰਚਾ ਆਪ ਚੁੱਕਿਆ ਤੇ ਅੱਧਾ ਉਹਨਾਂ ਦੀ ਸਹੁਰਾ ਪਰਿਵਾਰ ਨੇ, ਉਹਨਾਂ ਦੇ ਮੁੰਡੇ ਦੇ ਸਹੁਰਾ ਪਰਿਵਾਰ ਨੇ ਚੁੱਕ ਲਿਆ ਤੇ ਕੁੜੀ ਨੂੰ ਫੋਰਨ ਭੇਜਤਾ। ਕੁਛ ਕੁੜੀਆਂ ਉੱਥੇ ਜਾ ਕੇ ਪੱਕੀਆਂ ਹੋ ਜਾਂਦੀਆਂ ਹਨ ਤੇ ਪਿੱਛੇ ਆਪਣੇ ਹਸਬੈਂਡ ਨੂੰ ਭੁੱਲ ਜਾਂਦੀਆਂ ਹਨ ਔਰ ਬੁਲਾਉਂਦੀਆਂ ਨਹੀਂ। ਪਰ ਉਹ ਕੁੜੀ ਇੰਨੀ ਲਾਇਕ ਨਿਕਲੀ ਕਿ 4 ਮਹੀਨਿਆਂ ਬਾਅਦ ਉਸਨੇ ਆਪਣੇ ਹਸਬੈਂਡ ਨੂੰ ਉੱਥੇ ਬੁਲਾ ਲਿਆ ਔਰ ਫਿਰ ਉਹ ਉਹਦਾ ਉਹ ਇਨਸਾਨ ਇੱਕ ਲੱਡੂਆਂ ਦਾ ਡੱਬਾ ਲੈ ਕੇ ਫਿਰ ਬਾਬਾ ਜੀ ਕੋਲ ਗਿਆ ਔਰ ਉਸ ਨੂੰ ਸਾਰੀ ਕਹਾਣੀ ਸੁਣਾਈ ਤੇ ਬਾਬਾ ਜੀ ਨੇ ਖੁਸ਼ ਹੋ ਕੇ ਉਹਨਾਂ ਨੂੰ ਬੋਲਿਆ ਕਿ ਜੋ 8 ਲੱਖ ਦੇ ਵਿੱਚ ਤੁਹਾਡਾ ਮੁੰਡਾ ਫੋਰਨ ਚਲਾ ਗਿਆ ਹੈ, ਤੇ ਤੁਸੀਂ ਸਮਝੋ ਕਿ 4 ਕਨਾਲਾਂ ਦਾ ਰੇਟ ਤੁਹਾਨੂੰ ਮੁੱਲ ਜਿਹੜਾ ਮਿਲ ਗਿਆ ਹੈ। ਤੇ ਇਸ ਤਰ੍ਹਾਂ ਇਨਸਾਨ ਨੂੰ ਬਹੁਤ ਖੁਸ਼ੀ ਹੋਈ। ਇਸ ਲਈ ਹਮੇਸ਼ਾ ਭਰੋਸਾ ਰੱਖੋ ਪਰਮਾਤਮਾ ਤੇ, ਜੋ ਤੁਹਾਡਾ ਹੱਕ ਹੈ ਤੁਹਾਨੂੰ ਹਮੇਸ਼ਾ ਮਿਲ ਜਾਏਗਾ। ਵਧੀਆ ਲੱਗੀ ਹੋਏ ਤਾਂ ਇਸ ਨੂੰ ਸ਼ੇਅਰ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰੋ। ਸਤਿ ਸ਼੍ਰੀ ਅਕਾਲ।